ਤਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ 80 ਸਾਲਾ ਮਹਿਲਾ ਦੀ ਜਦੋਂ ਮੌਤ ਹੋ ਜਾਂਦੀ ਹੈ, ਅੰਤਿਮ ਸੰਸਕਾਰ ਦੀ ਤਿਆਰੀਆਂ ਹੋ ਜਾਂਦੀਆਂ ਨੇ, ਤਾਂ ਉਸ ਸਮੇਂ ਉਸ ਦਾ ਬੇਟਾ ਆਪਣੀ ਮਾਂ ਦੀ ਚਿਖਾ ਤੇ ਲੇਟ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਇੱਕ ਬੇਟਾ ਆਪਣੀ ਮਾਂ ਦੀ ਚਿਖਾ ਤੇ ਲੇਟਿਆ ਦਿਖਾਈ ਦੇ ਰਿਹਾ ਹੈ। ਹੁਣ ਤੁਸੀਂ ਇਹ ਸੋਚਦੇ ਹੋਵੋਗੇ ਕਿ ਸ਼ਾਇਦ ਉਸ ਦਾ ਆਪਣੀ ਮਾਂ ਦੇ ਨਾਲ ਪਿਆਰ ਹੈ, ਮੋਹ ਪਿਆਰ ਦੇ ਕਾਰਨ ਜਿਹੜਾ ਉਹ ਇਸ ਚਿਖਾ ਤੇ ਲੇਟਿਆ ਹੈ, ਤਾਂ ਤੁਸੀਂ ਗਲਤ ਹੋ। ਦੱਸ ਦਈਏ ਕਿ ਕਲਯੁਗ ਦਾ ਸਮਾਂ ਹੈ ਔਰ ਇਸ ਕਲਯੁਗ ਦੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਦਰਅਸਲ ਇਹ ਬੇਟਾ ਆਪਣੀ ਮਾਂ ਤੋਂ ਚਾਂਦੀ ਦੇ ਕੰਗਣ ਦੀ ਜਿਹੜੀ ਮੰਗ ਕਰਦਾ ਸੀ, ਜੋ ਉਸ ਦੀ ਮਾਂ ਦੇ ਗਹਿਣੇ ਸੀ, ਉਸ ਦੀ ਖਾਤਰ ਉਹ ਚਿਖਾ ਤੇ ਲੇਟ ਗਿਆ। ਉਸਨੇ ਕਿਹਾ ਕਿ ਪਹਿਲਾਂ ਉਸ ਨੂੰ ਗਹਿਣੇ ਦਿੱਤੇ ਜਾਣ ਤੇ ਉਸ ਤੋਂ ਬਾਅਦ ਹੀ ਜਿਹੜਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਵੀਡੀਓ ਰਾਜਸਥਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰਾਜਸਥਾਨ ਦੇ ਪਿੰਡ ਦੇ ਵਿੱਚ ਜਦੋਂ ਇੱਕ ਮਹਿਲਾ ਦੀ ਡੈਥ ਹੋ ਜਾਂਦੀ ਹੈ ਤਾਂ ਉਸਦਾ ਬੇਟਾ ਗਹਿਣਿਆਂ ਦੇ ਲਈ ਆਪਣੀ ਮਾਂ ਦੀ ਚਿਖਾ ਦੇ ਉੱਪਰ ਜਿਹੜਾ ਲੇਟ ਜਾਂਦਾ ਔਰ ਕਹਿੰਦਾ ਹੈ ਕਿ ਪਹਿਲਾਂ ਉਸ ਨੂੰ ਗਹਿਣੇ ਦਿੱਤੇ ਜਾਣ ਤੇ ਉਸ ਤੋਂ ਬਾਅਦ ਹੀ ਜਿਹੜਾ ਉਹ ਉਸਦਾ ਅੰਤਿਮ ਸੰਸਕਾਰ ਕਰਨ ਦੇਵੇਗਾ। ਤਾਂ ਤੁਸੀਂ ਅਕਸਰ ਲੋਕਾਂ ਨੂੰ ਗੱਲਬਾਤ ਦੇ ਦੌਰਾਨ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਘੋਰ ਕਲਯੁਗ ਆ ਗਿਆ। ਜਦੋਂ ਕੋਈ ਵਿਅਕਤੀ ਬਹੁਤ ਮਾੜਾ ਕੰਮ ਕਰਦਾ ਹੈ ਤੇ ਅਕਸਰ ਹੀ ਇਹ ਕਿਹਾ ਜਾਂਦਾ ਹੈ। ਪਹਿਲੇ ਸਮਿਆਂ ਦੇ ਵਿੱਚ ਇੱਕ ਪੁੱਤਰ ਆਪਣੀ ਮਾਂ ਦੇ ਲਈ ਕੁਝ ਵੀ ਕਰਦਾ ਸੀ। ਭਾਰਤ ਦੇ ਵਿੱਚ ਅਜਿਹੇ ਬੇਟਿਆਂ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਮਿਲ ਜਾਂਦੀਆਂ ਨੇ, ਜਿਨ੍ਹਾਂ ਨੇ ਮਾਪਿਆਂ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ। ਪਰ ਇਹ ਮਾਮਲਾ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਇਹ ਦੇਖਣ ਤੋਂ ਬਾਅਦ ਤੁਸੀਂ ਵੀ ਕਹੋਗੇ ਕਿ ਸੱਚਮੁੱਚ ਘੋਰ ਕਲਯੁਗ ਆ ਗਿਆ। ਇੱਕ ਪੁੱਤਰ ਨੇ ਆਪਣੀ ਮਰੀ ਹੋਈ ਮਾਂ ਦੇ ਚਾਂਦੀ ਦੇ ਗਹਿਣਿਆਂ ਲਈ ਉਸ ਦਾ ਅੰਤਿਮ ਸੰਸਕਾਰ ਰੋਕ ਦਿੱਤਾ। ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ। ਅੱਜ ਦੇ ਸਮੇਂ ਦੇ ਵਿੱਚ ਸਵਾਰਥ, ਲਾਲਚ ਤੇ ਪੈਸਾ ਰਿਸ਼ਤਿਆਂ ਦੇ ਨਾਲੋਂ ਜ਼ਿਆਦਾ ਮਹੱਤਵਪੂਰਨ ਹਨ। ਜੇਕਰ ਤੁਸੀਂ ਵੀ ਇਸ ਮਾਮਲੇ ਬਾਰੇ ਜਾਣਦੇ ਹੋ ਤਾਂ ਤੁਸੀਂ ਵੀ ਕੁਝ ਇਸ ਤਰ੍ਹਾਂ ਹੀ ਕਹੋਗੇ। ਇੱਕ ਪੁੱਤਰ ਨੇ ਆਪਣੀ ਮਾਂ ਦੀ ਮੌਤ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਰੋਕ ਦਿੱਤਾ ਤੇ ਕਾਰਨ ਸੀ ਮਾਂ ਦੇ ਚਾਂਦੀ ਦੇ ਗਹਿਣੇ। ਪੁੱਤਰ ਆਪਣੀ ਮਾਂ ਦੇ ਚਾਂਦੀ ਦੇ ਗਹਿਣੇ ਚਾਹੁੰਦਾ ਸੀ, ਪਰ ਉਹ ਗਹਿਣੇ ਉਸਦੇ ਭਰਾ ਦੇ ਕੋਲ ਸੀ। ਇਸ ਮਾਮਲੇ ਨੂੰ ਲੈ ਕੇ ਦੋਵਾਂ ਵਿਚਕਾਰ ਬਹਿਸ ਹੋ ਗਈ ਹੈ ਤੇ ਝਗੜਾ ਇੰਨਾ ਵੱਧ ਗਿਆ ਕਿ ਦੂਜੇ ਪੁੱਤਰ ਨੇ ਮਾਂ ਦਾ ਅੰਤਿਮ ਸੰਸਕਾਰ ਹੋਣ ਤੋਂ ਰੋਕ ਦਿੱਤਾ। ਉਹ ਜਾ ਕੇ ਆਪਣੀ ਮਾਂ ਦੀ ਚਿਖਾ ਤੇ ਲੇਟ ਗਿਆ ਤੇ ਪੁੱਤਰ ਨੇ ਕਿਹਾ ਜਦੋਂ ਤੱਕ ਉਸ ਨੂੰ ਆਪਣੀ ਮਾਂ ਦੇ ਚਾਂਦੀ ਦੇ ਕੰਗਣ ਨਹੀਂ ਮਿਲ ਜਾਂਦੇ, ਉਹ ਇਸ ਚਿਖਾ ਤੋਂ ਨਹੀਂ ਖੜਾ ਹੋਵੇਗਾ। ਇਹ ਮਾਮਲਾ ਸੋਸ਼ਲ ਮੀਡੀਆ ਤੇ ਦੇਖਦੇ ਹੀ ਦੇਖਦੇ ਤੇਜ਼ੀ ਦੇ ਨਾਲ ਵਾਇਰਲ ਹੋ ਜਾਂਦਾ ਹੈ ਤੇ ਮਾਮਲਾ ਰਾਜਸਥਾਨ ਦੇ ਕੋਟਪੁਤਲੀ ਬਹਿਰੋਦ ਜ਼ਿਲ੍ਹੇ ਦੇ ਵਿਰਾਟ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਬਜ਼ੁਰਗ ਔਰਤ ਦੀ ਮੌਤ ਤੋਂ ਬਾਅਦ ਉਸਦੇ ਦੋ ਪੁੱਤਰਾਂ ਦੇ ਵਿਚਕਾਰ ਚਾਂਦੀ ਦੇ ਕੰਗਣ ਨੂੰ ਲੈ ਕੇ ਝਗੜਾ ਹੋ ਗਿਆ ਤੇ ਇਸ ਦੇ ਲਈ ਇੱਕ ਪੁੱਤਰ ਕੰਗਣ ਲੈਣ ਦੇ ਲਈ ਅੜਿਆ ਰਿਹਾ ਤੇ ਆਪਣੀ ਮਾਂ ਦੀ ਚਿਖਾ ਤੇ ਜਾ ਕੇ ਬੈਠ ਗਿਆ ਤੇ ਉਸ ਤੋਂ ਬਾਅਦ ਲੇਟ ਜਾਂਦਾ ਹੈ। ਇਸ ਤੋਂ ਬਾਅਦ ਉੱਥੇ ਮੌਜੂਦ ਰਿਸ਼ਤੇਦਾਰਾਂ ਤੇ ਸਥਾਨਕ ਲੋਕਾਂ ਨੇ ਪੁੱਤਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਫੀ ਦੇਰ ਤੱਕ ਨਹੀਂ ਮੰਨਿਆ ਤੇ ਘੰਟਿਆਂ ਦੀ ਕੋਸ਼ਿਸ਼ ਤੋਂ ਬਾਅਦ ਪੁੱਤਰ ਸ਼ਾਂਤ ਹੋ ਗਿਆ ਤੇ ਉਸ ਤੋਂ ਬਾਅਦ ਮਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਗਿਆ। ਤੇ ਇਸ ਤਰ੍ਹਾਂ ਦੇ ਕਲਯੁਗ ਪੁੱਤਰ ਨੇ ਨਾ ਸਿਰਫ ਮਨੁੱਖਤਾ ਨੂੰ ਸਗੋਂ ਮਾਂ ਪੁੱਤਰ ਦੇ ਰਿਸ਼ਤੇ ਨੂੰ ਵੀ ਸ਼ਰਮਸਾਰ ਕੀਤਾ ਹੈ।
ले उठो उठो।
ओए इंद्रिया, एक मिनट में जाने यार। लिया ओए ऐसे क्या, ओए ऐसे क्या ले रहा दो। लियो। ओए ले रहा बदी में। अरे अड़ी कर लिया आओ, अड़ी कर लिया, अड़ी कर। अरे तो ले उठा ले जाओ जिंदगी में पंजी में बना रे। ले पर उठ जाओ, उठ जाओ, उठ उठ, तेरा ही हाथ में दुआऊंगा, उठ।